ਇਹ ਗੱਡੀ ਨੂੰ ਹੀ ਡਰਾਈਵ ਕਰ ਰਹੀ ਸੀ ਤੁਹਾਨੂੰ ਪਤਾ ਕੱਲ ਬੱਚੇ ਆਪਣੇ ਸੰਤੂਖ ਪੁਲ ਤੇ ਆਪਣੇ ਬਾਹਰ ਨਿਕਲੇ ਹੋਏ ਸੀਗੇ ਕੋਈ ਨਹੀਂ ਸੈਪਨਿੰਗ ਹੋ ਜਾਂਦੀ ਹੈ ਕੋਈ ਕੈਜੂਅਲ ਵੀ ਹੋ ਜਾਂਦੀ ਹੈ ਜੇ ਬੱਚਾ ਉੱਥੋਂ ਫਿਰ ਜਾਂਦਾ ਤਾਂ ਇਹ ਲਾਪਰਾਈ ਤੁਹਾਡੀ ਬਹੁਤ ਵੱਡੀ ਹੈ ਸਾਡੀ ਦਰਸ ਜੀ ਕਰਦੇ ਸੀ ਪਰ ਅੱਜ ਡਰਾਈਵਰ ਦੀ ਗਲਤੀ ਹੋ ਗਈ ਨਹੀਂ ਡਰਾਈਵਰ ਹੀ ਤੁਹਾਡਾ ਇਹ ਫਰਜ਼ ਬੰਦਾ ਹੈ ਕਿ ਉਹ ਸੰਤੂਖ ਨੂੰ ਵੰਡ ਕੇ ਸਹੀ ਜਗ੍ਹਾ ਤੇ ਅੰਦਰ ਧਰਾਈ ਦੇ ਦੇ ਇਹ ਬੱਚੇ ਆਪਣੇ ਜੀਨ ਦੀ ਜ਼ਰੂਰ ਆ ਜਾਂਦੇ ਹੁਣ ਸੁਭਾਲ ਕੇ ਰੱਖੋ ਕਿਤੇ ਕੱਲ ਤੁਹਾਡੀ ਇਹ ਜਿਹੜੀ ਗੱਡੀ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਤੁਹਾਡੇ ਉੱਤੇ ਤੁਹਾਡਾ ਕੰਦਿਆ ਸਾਰਾ ਹੈ। ਅੱਗੇ ਤੇ ਗਲਤੀ ਨਾ ਹੋਵੇ। ਸੌਰੀ ਸਪੀਕ। ਅੱਗੇ ਤੋਂ ਨਹੀਂ ਉਹ ਬੱਚਿਆਂ ਨੂੰ ਕਹਿੰਦਾ। ਇਸ ਤਰ੍ਹਾਂ ਬਾਹਰ ਨਹੀਂ ਨਿਕਲਣਾ ਨਹੀਂ ਆ। ਦੁਬਾਰਾ ਨਹੀਂ ਕਰਨਾ। ਠੀਕ ਹੈ? ਆਪਣਾ ਰਾਮ ਨਾਲ ਅੰਦਰ ਬੈਠਣਾ। ਨਾ ਕਿਤੇ ਬਾਹਰ ਨਿਕਲਣਾ। ਉੱਥੋਂ ਸਰਪੂ ਕੇ ਨਿਕਲਣਾ ਹਮਰਾ। ਇਹ ਕੱਲ ਪੁੱਲ ਕੇ ਘਟੇ।